ਇਨਫਾਰਮੇਸ਼ਨ ਜਿਹੜੀ ਆ ਉਹ ਸਾਨੂੰ ਦੇਰ ਸ਼ਾਮ ਨੂੰ ਇਤਲਾਹ ਰੀਸੀਵ ਹੋਈ ਸੀ ਕਿ ਰਜਿੰਦਰਾ ਹਸਪਤਾਲ ਦੇ ਬਲਾਕ ਨੰਬਰ 4 ਦੇ ਏਰੀਏ 'ਚ ਇੱਕ ਜਿਹੜਾ ਨਵਜੰਮੇ ਬੱਚੇ ਦਾ ਜਿਹੜਾ ਸਿਰ 온ਲੀ ਦੀ ਹੈਡ which was not along with rest of the body ਉਹ ਬਰਾਮਦ ਹੋਇਆ ਸੀ ਤੇ ਫੌਰੀ ਤੌਰ ਤੇ ਸਿਫਟ ਐਕਸ਼ਨ ਕਰਦੇ ਹੋਏ ਐਸਪੀ ਸਿਟੀ ਡੀਐਸਪੀ ਸਿਟੀ 1 ਤੇ ਸਚੋ ਸਿਵਲ ਲਾਈਨਸ ਇਨਚਾਰਜ ਸੀਆਈਏ ਸਾਰੇ ਅਫਸਰ ਉੱਥੇ ਮੌਕੇ ਤੇ ਪਹੁੰਚੇ ਦੇਰ ਰਾਤ ਉੱਥੇ ਮੈਂ ਆਪ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਦਾ ਜਾਇਜ਼ਾ ਲਿਆ ਜਦੋਂ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੇ ਅਪਰਾਧ ਦੀਆਂ ਪਰਤਾਂ ਅੱਗੇ ਖੁੱਲੀਆਂ ਬੇਸਿਕਲੀ ਇਹ ਜਿਹੜੇ ਗਿਰਧਾਰੀ لال ਤੇ ਤਾਰਾ ਦੇਵੀ ਇਹ ਜਿਹੜੇ ਹਸਬੰਡ ਵਾਈਫ ਨੇ ਇਨੋ ਦਾ ਇਹ ਬੱਚਾ ਸੀਗਾ ਜੀ ਇਹ ਬੱਚਾ ਬੋਨ ਡੈਡ ਹੋਇਆ ਸੀ ਬਿਕੋਜ਼ ਆਫ ਇੰਟਰ ਯੂਟਰਾਈਨ ਡਿਜ਼ੀਜ਼ ਜਿਹਨੂੰ ਆਪਾਂ ਆਈ ਯੂ ਡੀ ਕਹਿੰਦੇ ਆ ਜਦੋਂ ਇਹ ਬੱਚਾ ਪੈਦਾ ਹੋਇਆ ਤੇ ਇਹਦੇ ਚ ਸਾਵਾ ਨਹੀਂ ਸੀਗੀਆਂ ਇਹ ਕਿ ਡੈਡ ਬੋਨ ਬੇਬੀ ਸੀਗਾ ਪਰੰਤੂ ਜਿੱਥੇ ਇਹਨੂੰ ਪ੍ਰੋਪਰ ਕ੍ਰਿਆਕਰਮ ਕਰਨ ਲਈ ਡਾਕਟਰਾਂ ਨੇ ਹੈਂਡਓਵਰ ਕਰਤਾ ਕਿਉਂਕਿ ਬੱਚਾ ਡੈਡ ਸੀਗਾ ਤੇ ਜਿੱਥੇ ਇਹਨੂੰ ਪ੍ਰੋਪਰ ਦਫਨਾਣਾ ਚਾਹੀਦਾ ਸੀ ਜਾਂ ਰੀਤੀ ਰਿਵਾਜਾਂ ਮੁਤਾਬਕ ਇਹਦਾ ਕ੍ਰਿਆਕਰਮ ਕਰਨਾ ਚਾਹੀਦਾ ਸੀ ਇਹਦੇ ਫਾਦਰ ਨੇ ਉਹ ਕੰਮ ਨਾ ਕਰਦੇ ਹੋਏ ਇਹਨੂੰ ਇੱਕ ਬਲੈਕ ਕਲਰ ਦੇ ਪੋਲੀਥੀਨ ਚ ਜਿਹੜਾ ਇੱਕ ਨੀਲੇ ਤੇ ਹਰੇ ਰੰਗ ਦੀ ਡਸਟਬਿਨਾਂ ਵੱਡੀਆਂ ਲੱਗੀਆਂ ਸੀ ਉਹਨਾਂ ਚ ਸਿੱਟਦਾ ਸੀ ਤੇ ਉਹਨਾਂ ਡਸਟਬਿਨਾਂ ਨੂੰ ਅੱਗੇ ਡੰਪਿੰਗ ਗਰਾਊਂਡ 'ਚ ਖਾਲੀ ਕਰ ਦਿੱਤਾ ਗਿਆ ਸੀ ਤੇ ਇਸ ਬਾਬਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸਿਵਲ ਲਾਈਨ ਥਾਣੇ 'ਚ ਅੰਡਰ ਸੈਕਸ਼ਨ 94 ਬੀ ਐਨ ਐਸ ਦਾ ਤੇ ਪੂਰੀ ਰਾਤ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਸਾਰੇ ਐਂਟਰੀ ਐਗਜ਼ਿਟ ਪੁਆਇੰਟਸ ਦੇ ਸੀਸੀਟੀਵੀ ਕੈਮਰਾਜ਼ ਅਸੀਂ ਚੈੱਕ ਕਰਦੇ ਰਹੇ ਬੜਾ ਸਾਇੰਟਿਫਿਕਲੀ ਇਹਨੂੰ ਇਨਵੈਸਟਿਗੇਟ ਅਸੀਂ ਕੀਤਾ ਫਿਰ ਅਸੀਂ ਇਸ ਮੁਕਦਮੇ ਵਿੱਚ ਜਿਹੜਾ ਦੋਸ਼ੀ ਗਿਰਧਾਰੀ ਲਾਲ ਇਸ ਬੱਚੇ ਦਾ ਪਿਓ ਸੀਗਾ ਉਹਨੂੰ ਅਰੈਸਟ ਕਰ ਲਿਆ ਤੇ ਉਹਨੇ ਇਹ ਜਿਹੜਾ ਦੱਸਿਆ ਸਾਨੂੰ ਕਿ ਕਿਉਂਕਿ ਉਹਦੇ ਕੋਲੇ ਆਪਾਂ ਕਹਿ ਲਈਏ ਕਿ ਪੈਸਿਆਂ ਦੀ ਘਾਟ ਸੀਗੀ ਜਾਂ ਉਹ ਉੱਥੇ ਇਕੱਲਾ ਸੀਗਾ ਤੇ ਉਹਨੇ ਇਹਨੂੰ ਦਫਨਾਣ ਦੇ ਥਾਂ ਤੇ ਇਹਨੂੰ ਪੋਲੀਥੀਨ 'ਚ ਉੱਥੇ ਸੜਦਾ ਸੀਗਾ ਤੇ ਅੱਗੇ ਵੀ ਇਹਦੇ 'ਚ ਕਾਨੂੰਨ ਅਨੁਸਾਰ ਜਾਂਚ ਤੇ ਅਨੁਸਾਰ ਜੋ ਵੀ ਕਾਰਵਾਈ ਹੋ ਉਹ ਅਮਨ ਚ ਲਿਆਂਦੀ ਗਈ